ਲਓ ਭਰਾਵੋ, ਜੱਟਾਂ ਦੇ ਪੁੱਤਾਂ ਨੂੰ ਰੋਕ ਲੈਂਦੀ ਆ ਟਰੰਪ। ਹੁਣ ਗਾਣੇ ਗੁਣੇ ਗਾਉਣ ਵਾਲੀ ਗੱਲ ਛੱਡ ਦੇ। ਹੁਣ ਇਹ ਜਿਹੜਾ ਮਸਲਾ, ਉਹ ਮਸਲਾ ਸਾਰੇ ਦਾ ਸਾਰਾ ਲੋਕ ਸਭਾ, ਵਿਧਾਨ ਸਭਾ ਤੇ ਰਾਜ ਸਭਾ ਦੇ ਵਿੱਚ ਬਣ ਕੇ ਬਹਿ ਗਿਆ। ਤੇ ਜਿਹੜੇ ਭਾਰਤੀ ਲੋਕ ਦੋ ਡੰਗ ਦੀ ਰੋਟੀ ਪਿੱਛੇ ਸੱਤ ਸਮੁੰਦਰੋਂ ਪਾਰ ਗਏ ਸੀ, ਉਹਨਾਂ ਦੇ ਹੱਥ ਘੜੀਆਂ ਲਵਾ ਕੇ ਜਿਹੜੀਆਂ ਇੱਥੇ ਸਿੱਟ ਗਏ, ਉਹਨਾਂ ਨੂੰ ਉਹਨਾਂ ਨੂੰ ਐ ਸਿੱਟ ਗਏ ਜਿਵੇਂ ਉਹ ਲਵਾਰਸ ਹੁੰਦੇ ਆ, ਜਿਵੇਂ ਕੋਈ ਗਿਰਜਾਂ ਕੋਲ ਮਰਿਆ ਬੰਦਿਆਂ ਨੂੰ ਸਿੱਟ ਕੇ ਆਇਆ ਜਾਂਦਾ ਕਿ ਲਓ ਗਿਰਜੋ, ਖਾ ਲਓ। ਉਸੇ ਤਰ੍ਹਾਂ ਸਾਡੇ ਭਾਰਤ ਦੇ, ਸਾਡੇ ਪੰਜਾਬ ਦੇ ਲੋਕਾਂ ਨੂੰ ਹੱਥ ਘੜੀਆਂ ਲਾ ਕੇ ਉਹ ਇਹਨਾਂ ਗਿਰਜਾਂ ਦੇ ਕੋਲ ਫਿਰ ਸਿੱਟ ਗਏ। ਤੇ ਜਿਹੜੀਆਂ ਲੋਕ ਸਭਾ ਦੇ ਵਿੱਚ ਗਿਰਜਾਂ, ਜਿਹੜੀਆਂ ਵਿਧਾਨ ਸਭਾ ਦੇ ਵਿੱਚ ਗਿਰਜਾਂ ਤੇ ਰਾਜ ਸਭਾ ਦੀਆਂ ਗਿਰਜਾਂ, ਉਹਨਾਂ ਨੇ ਯਾਦ ਰੱਖੋ ਪੁੱਛਿਆ ਨਹੀਂ ਕਿ ਕੀ ਹੋ ਗਿਆ, ਕੀ ਨਹੀਂ ਹੋਇਆ। ਸਿਰਫ ਤੇ ਸਿਰਫ ਠੁੰਗਾ ਮਾਰਨੀਆਂ ਸ਼ੁਰੂ ਕਰਤੀਆਂ ਇਹਨਾਂ ਗਿਰਜਾਂ ਨੇ। ਉਸੇ ਤਰ੍ਹਾਂ ਜਿਵੇਂ ਮਸਲਾ ਚੱਕ ਲਿਆ ਬਸ, ਤੇ ਲੋਕ ਸਭਾ ਦੇ ਵਿੱਚ ਹਰ ਕੋਈ ਐਮਪੀ ਹੁਣ ਇਹਨਾਂ ਭਾਰਤੀਆਂ ਦੀ ਗੱਲ ਕਰ ਰਿਹਾ ਕਿ ਟਰੰਪ ਨੇ ਇੱਥੇ ਸਿੱਟ ਗਈ ਜੀ, ਆਹ ਕਰ ਗਈ। ਉਹ ਤੁਹਾਡੇ ਬਾਰ ਚ ਲਾਹ ਕੇ ਗਏ ਆ, ਥੋਥੋਂ ਪੁੱਛਿਆ ਨਹੀਂ, ਦੱਸਿਆ ਨਹੀਂ, ਤੇ ਤੁਸੀਂ ਹੁਣ ਕੱਲਾ ਮੁੱਦਾ ਚੱਕਣ ਜੋਗਰੇ ਰਹਿ ਗਏ ਆ, ਤੁਸੀਂ ਘਰਾਂ 'ਚ ਬੈਠਣ ਜੋਗਰੇ ਰਹਿ ਗਏ ਆ। ਕੀ ਜਿਹੜੇ ਰਾਜ ਸਭਾ ਮੈਂਬਰ ਆ, ਆ ਇੱਕ ਜਿਹੜਾ ਕੀ ਆ ਰਾਘਵ ਚੱਡਾ, ਇਹ ਵੀ ਅੱਜ ਗੱਲ ਕਰੀ ਜਾਂਦਾ ਸੀ ਇਸ ਮਸਲੇ ਤੇ। ਯਾਰ, ਜਿਹੜੇ ਮੰਤਰੀ ਵਿਆਹ ਵਿਆਹੇ ਹੋਏ ਆ, ਚੰਗੇ ਬੱਚੇ ਉਹਨਾਂ ਦੇ ਵੱਡੇ ਹੋਏ ਆ, ਤੁਹਾਡੇ ਕੋਲ ਹਰ ਇੱਕ ਕਾਰੋਬਾਰ ਆ, ਚੰਗੀਆਂ ਫੈਕਟਰੀਆਂ ਤੁਹਾਡੇ ਕੋਲੇ ਆ, ਚੰਗਾ ਪੈਸਾ ਤੁਹਾਡੇ ਕੋਲੇ ਆ, ਚੰਗਾ ਇਲਾਜ ਤੁਹਾਡੇ ਕੋਲੇ ਆ, ਸਭ ਕੁਝ ਤੁਹਾਡੇ ਕੋਲੇ ਆ, ਤੁਹਾਡੇ ਬੱਚਿਆਂ ਕੋਲੇ ਸਿੱਖਿਆ, ਰਹਿਣ ਨੂੰ ਚੰਗੇ ਤੁਹਾਡੇ ਕੋਲ ਘਰ ਆ। ਤੇ ਇਹ ਇਸ ਟਾਈਮ ਦੇਸ਼ ਦੇ ਲੋਕਾਂ ਕੋਲ ਇਹ ਚੀਜ਼ਾਂ ਭੋਰਾ ਵੀ ਹੈ ਨਹੀਂ, ਔਰ ਤੁਸੀਂ ਲੋਕ ਆਪਦੇ ਬੱਚਿਆਂ ਨੂੰ ਸੈੱਟ ਕਰ ਦਿੰਦੇ ਆ। ਸਾਡੇ ਬੱਚੇ ਆ ਜਿਹੜੇ ਉਹ ਗਿਰਜਾਂ ਦੇ ਜੋਗਰੇ ਰਹਿ ਗਏ ਆ। ਸਾਡੇ ਬੱਚੇ ਮਰੇ, ਜਿਵੇਂ ਕਹ ਲਓ ਮੁਰਦੇ ਹੋਏ ਪਏ ਆ, ਉਹਨਾਂ ਨੂੰ ਹਰ ਕੋਈ ਆ ਕੇ ਠੁੰਗ ਮਾਰ ਕੇ ਖਾ ਜਾਂਦਾ। ਤਾਂ ਤੁਸੀਂ ਇੱਕ ਗੱਲ ਦੱਸੋ ਕਿ ਤੁਹਾਡੇ ਕੋਲ ਕਿਹੜਾ ਇੱਥੇ ਕਾਰੋਬਾਰ ਕਿਹੜਾ ਨਹੀਂ ਤੁਹਾਡੇ ਹੱਥ ਦੇ ਵਿੱਚ? ਸਾਡੇ ਬੱਚੇ ਬਾਹਰ ਗਏ, ਉਹ ਇੱਥੇ ਛੱਡ ਗਏ, ਤੁਸੀਂ ਰੋਕ ਨਹੀਂ ਸਕੇ। ਤੇ ਹੁਣ ਜਿਹੜੇ ਵੱਖੋ ਵੱਖਰੀਆਂ ਪਾਰਟੀਆਂ ਇੱਕ ਦੂਜੇ ਨੂੰ ਤੋਹਮਤਾਂ ਲਾ ਰਹੀਆਂ ਕਿ ਉਹ ਟਰੰਪ ਛੱਡ ਗਈ ਜੀ, ਭਾਰਤੀਆਂ ਨੂੰ ਛੱਡ ਗਈ, ਸਰਕਾਰ ਕੀ ਕਰਦੀ ਸੀ, ਸਰਕਾਰ ਕੀ ਕਰਦੀ ਸੀ। ਸਭ ਤੋਂ ਗੱਲ ਸੁਣ, ਚੁੱਪ ਕਰੋ ਪਹਿਲਾਂ ਤਾਂ ਤੁਸੀਂ। ਜਿਹੜੇ ਇਹ ਕਹਿੰਦੇ ਆ ਕਿ ਸਰਕਾਰ ਕੀ ਕਰਦੀ ਸੀ, ਤਾਂ ਤੁਸੀਂ ਦੱਸੋ ਤੁਸੀਂ ਕੀ ਕਰਦੇ ਸੀ? ਜਿਹੜਾ ਕੋਈ ਐਮਐਲਏ ਬਣਿਆ, ਉਹ ਦੇਸ਼ ਦੇ ਲੋਕਾਂ ਨੇ ਤੁਹਾਨੂੰ ਚੁਣਿਆ ਹੋਇਆ, ਤੁਸੀਂ ਕਿਉਂ ਨਹੀਂ ਪੁੱਛਿਆ ਉਹਨਾਂ ਤੋਂ? ਤੁਸੀਂ ਦੂਜੀ ਸਰਕਾਰ ਤੇ ਸਿੱਟੀ ਜਾਂਦੇ ਆ, ਤੁਸੀਂ ਕਿਉਂ ਨਹੀਂ ਪੁੱਛਿਆ? ਤੁਹਾਡੇ ਮੂੰਹ 'ਚ ਗੁੜ ਅੜਿਆ ਸੀ? ਤੁਹਾਡੇ ਮੂੰਹ ਦੇ ਵਿੱਚ ਕੀ ਹੋਇਆ ਸੀ? ਛਾਲੇ ਹੋਏ ਸੀ? ਮੂੰਹ ਪੱਕਿਆ ਸੀ? ਕੀ ਹੋਇਆ ਸੀ?
ਤੁਸੀਂ ਪੁੱਛ ਪੁੱਛ ਕਿਉਂ ਨਹੀਂ ਸਕੇ? ਕਿਹੜੀ ਗੱਲੋਂ ਨਹੀਂ ਪੁੱਛ ਸਕੇ ਤੁਸੀਂ? ਹਰ ਗੱਲ ਦੇ ਵਿੱਚ ਤੁਸੀਂ ਸਰਕਾਰ ਨੂੰ ਹਿੱਸਾ ਪਾ ਲੈਂਦੇ ਆ। ਜੇਕਰ ਕੋਈ ਵਿਰੋਧੀ ਪਾਰਟੀ, ਉਹਨੇ ਕੇਂਦਰ ਨੂੰ ਫੜ ਲਿਆ। ਹੁਣ ਮੈਂ ਰਾਘਵ ਚੱਢੇ ਨੂੰ ਪੁੱਛਦਾ ਕਿ ਤੂੰ ਇਸ ਦੇਸ਼ ਦਾ ਰਾਜ ਸਭਾ ਮੈਂਬਰ ਨਹੀਂਗਾ? ਤੂੰ ਨਹੀਂ ਪੁੱਛ ਸਕਦਾ ਸੀ? ਤੂੰ ਅੱਜ ਦੂਜੀ ਪਾਰਟੀ ਨੂੰ ਕਹਿ ਰਿਹਾ, ਰਾਜ ਸਭਾ ਦੇ ਬੈਠੇ ਸਪੀਕਰ ਨੂੰ ਕਹਿ ਰਿਹਾ, ਤੇ ਸਪੀਕਰ ਕੋਲੇ ਕਿੰਨੀ ਕੁ ਪਾਵਰ ਸੀ ਉਹਨੂੰ ਪੁੱਛਣ ਦੀ? ਤੁਸੀਂ ਸਾਰੇ ਦੇ ਸਾਰੇ ਇਕੱਠੇ ਹੋ ਕੇ ਤੁਸੀਂ ਪੁੱਛ ਨਹੀਂ ਸਕਦੇ? ਤੁਸੀਂ ਸਾਡੇ ਬੱਚਿਆਂ ਦੇ ਇੱਕ ਰੋਟੀਆਂ ਸੇਕ ਰਹੇ ਆ ਸਾਡੇ ਬੱਚਿਆਂ ਤੇ। ਸਾਡੇ ਬੱਚੇ ਅੱਜ ਨਕਾਰੇ ਹੋਏ ਪਏ ਆ। ਕਿੰਨੀ ਉਹਨਾਂ ਦੀ ਔਕਾਤ, ਕਿੰਨਾ ਉਹਨਾਂ ਨੂੰ ਸ਼ਰਮਿੰਦਗਾ ਕਰ ਗਏ, ਜਿਹੜੇ ਉਹਨਾਂ ਨੂੰ ਹੱਥ ਘੜੀਆਂ ਲਾ ਕੇ ਤੇ ਮੁਰਦਿਆਂ ਦੀ ਤਰ੍ਹਾਂ ਸਿੱਟ ਕੇ ਅੱਜ ਗਿਰਜਾਂ ਦੇ ਕੋਲ ਸਾਨੂੰ ਸਿੱਟ ਗਏ। ਤੇ ਮੈਂ ਇਹ ਗਿਰਜ ਕਹਿਣ ਵਾਲੇ ਸ਼ਬਦ ਦੀ, ਆਪਦੇ ਸ਼ਬਦ ਦੀ ਆਪ ਨਿੰਦਿਆ ਕਰਦਾ, ਪਰ ਇਹ ਦੇਸ਼ ਦੇ ਲੋਕ ਦੱਸਣ ਸਾਡੇ ਨਾਲ ਤੁਸੀਂ ਜਿਹੜੇ ਰਾਜਨੀਤਿਕ ਲੀਡਰ ਆ, ਗਿਰਜਾ ਨਾਲੋਂ ਕੋਈ ਘੱਟ ਵੀ ਨਹੀਂ ਕਰਦੇ। ਫੈਕਟਰੀਆਂ ਵਾਲੇ, ਕੰਪਨੀਆਂ ਵਾਲੇ ਤੁਹਾਡੇ ਯਾਰ ਆ, ਤੁਹਾਡੇ ਮਿੱਤਰ ਆ, ਠੇਕੇਦਾਰ ਤੁਹਾਡੇ ਮਿੱਤਰ ਆ, ਰੇਤ ਮਾਫੀਆ ਵਾਲੇ ਤੁਹਾਡੇ ਮਿੱਤਰ ਨਿਕਲ ਪੈਂਦੇ ਆ ਕਿਸੇ ਨਾ ਕਿਸੇ ਪਾਸਿਓਂ। ਤੁਸੀਂ ਰੇਤ ਮਾਫੀਆ ਸਰਕਾਰੀ ਕੀਤੀ ਹੋਵੇ, ਆਹ ਠੇਕੇ ਸਰਕਾਰੀ ਕੀਤੇ ਹੋਣ, ਸੱਟਾ ਸਰਕਾਰੀ ਕੀਤਾ ਹੋਵੇ, ਸਾਡੇ ਬੱਚੇ ਕੰਮ ਲੱਗਦੇ ਆ। ਸਾਡੇ ਬੱਚੇ ਉਹਨਾਂ ਅੰਗਰੇਜ਼ਾਂ ਕੋਲ ਜਾਂਦੇ ਆ ਜਿਹੜੇ ਅੰਗਰੇਜ਼ਾਂ ਦੇ ਤੁਸੀਂ ਖਿਲਾਫ ਬੋਲ ਕੇ ਝੰਡਾ ਲਹਿਰਾਉਂਦੇ ਆ। ਤੁਸੀਂ ਪੰਦਰਾਂ ਅਗਸਤ ਵਾਲੇ ਦਿਨ ਜਿਹੜੀਆਂ ਸ਼ੋਸ਼ੇਬਾਜ਼ੀਆਂ ਕਰਦੇ ਆ, ਤੁਸੀਂ ਸਾਡੇ ਦੇਸ਼ ਦੇ ਸਕੇ ਨਹੀਂਗੇ। ਤੁਸੀਂ ਉਹਨਾਂ ਦਾ ਨਿਰਾਦਰ ਕਰੀ ਜਾਂਦੇ ਆ ਜਿਨ੍ਹਾਂ ਨੇ ਦੇਸ਼ ਪਿੱਛੇ ਕੁਰਬਾਨੀਆਂ ਦੇਤੀਆਂ। ਤੁਸੀਂ ਸਿਰਫ ਉਹਨਾਂ ਨੂੰ ਉਹਨਾਂ ਦੇ ਦਿਨ ਵਾਲੇ ਦਿਨ ਯਾਦ ਕਰਦੇ ਆ, ਉਦੋਂ ਪਹਿਲਾਂ ਤੁਸੀਂ ਜਨਰਲ ਡਾਇਰ ਬਣੇ ਹੁੰਦੇ ਆ। ਤੇ ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਅਸੀਂ ਉਹਨਾਂ ਕੋਲ ਜਾ ਰਹੇ ਆ, ਤੁਸੀਂ ਇੱਥੇ ਕੀ ਕਰ ਰਹੇ ਆ? ਤੁਸੀਂ ਕੀ ਕਾਰੋਬਾਰ ਕਰਕੇ ਦੇ ਰਹੇ ਆ? ਕੀ ਇਕੱਲੇ ਅੰਬਾਨੀ ਅਡਾਨੀ ਜਾਂ ਇਕੱਲੇ ਬਿਜ਼ਨਸਮੈਨ ਜਾਂ ਜਿਹੜੀ ਪੰਜਾਬ ਦੀ ਸਰਕਾਰ ਜਿਹੜੇ ਬਿਜ਼ਨਸਮੈਨਾਂ ਨੂੰ ਸਾਂਭ ਰਹੀ ਆ, ਕੀ ਉਹੀ ਇਸ ਦੇਸ਼ ਦੇ ਵਸਨੀਕ ਆ? ਦੂਜੇ ਮਰੇ ਹੋਏ ਆ? ਦੂਜੇ ਕਿੱਥੋਂ ਆਏ ਆ? ਦੂਜਿਆਂ ਦੇ ਜਨਮ ਵੀ ਇੱਥੋਂ ਦੇ ਹੀ ਆ। ਤਾਂ ਤੁਸੀਂ ਲੋਕਾਂ ਨੇ ਸਿਰਫ ਤੇ ਸਿਰਫ ਇਕੱਠੇ ਹੋ ਕੇ, ਤੁਹਾਡਾ ਇੱਕ ਝੁੰਡ ਆ, ਔਰ ਇਹ ਝੁੰਡ ਆ ਜਿਹੜਾ ਜਦੋਂ ਤੁਸੀਂ ਕੁਝ ਖਾਣਾ ਹੁੰਦਾ ਇਹ ਝੁੰਡ ਇਕੱਠਾ ਹੋ ਜਾਂਦਾ, ਜਦੋਂ ਤੁਸੀਂ ਕੁਝ ਵੇਖਣਾ ਹੁੰਦਾ ਇਹ ਝੁੰਡ ਇਕੱਠਾ ਹੋ ਜਾਂਦਾ, ਜਦੋਂ ਇਸ ਝੁੰਡ ਦੇ ਕਿਸੇ ਲੋਕਾਂ ਦੇ ਪ੍ਰਤੀ ਗੱਲ ਕਰਨੀ ਹੁੰਦੀ ਆ ਤੇ ਇਹ ਝੁੰਡ ਅੱਡੋ ਅੱਡ ਹੋ ਜਾਂਦਾ, ਇਹ ਝੁੰਡ ਆਪਸੀ ਵਿੱਚ ਇੱਕ ਦੂਜੇ ਨੂੰ ਨਿੰਦਣ ਲੱਗ ਜਾਂਦਾ। ਤੇ ਕਿੰਨਾ ਚਿਰ ਇੱਕ ਦੂਜੇ ਨੂੰ ਨਿੰਦੀ ਜਾਓਗੇ ਬਾਈ?
ਕਿੰਨਾ ਕੁ ਚਿਰ ਆਪਾਂ ਇੱਕ ਦੂਜੇ ਪਾਰਟੀ ਨੂੰ ਨਿੰਦ ਕੇ, ਜੇਕਰ ਹਰ ਪਾਰਟੀ ਆਪਦੇ ਆਪ ਨੂੰ ਚੰਗੀ ਕਹਿ ਰਹੀ ਆ, ਹਰ ਪਾਰਟੀ ਇੱਕ ਦੂਜੇ ਤੇ ਇਲਜ਼ਾਮ ਲਾ ਰਹੀ ਆ, ਫਿਰ ਮਾੜੇ ਕੌਣ ਆ? ਮਾੜੇ ਕੱਢ ਕੇ ਦਿਓ। ਕਿ ਅੱਜ ਜਿਹੜੀ ਪੰਜਾਬ 'ਚ ਸਰਕਾਰ ਚੱਲ ਰਹੀ ਆ, ਜਿਹੜੇ ਸੱਤ ਸਮੁੰਦਰੋਂ ਪਾਰ ਗਏ ਆ, ਉਹਨਾਂ ਨੇ ਕਿੰਨਾ ਸੋਚਿਆ ਸੀ ਇਸ ਪਾਰਟੀ ਬਾਰੇ, ਕਿੰਨਾ ਤੁਹਾਡਾ ਸਾਥ ਦਿੱਤਾ ਉਹਨਾਂ ਨੇ, ਤੇ ਤੁਸੀਂ ਲੋਕਾਂ ਦਾ ਕੀ ਸਾਥ ਦੇ ਰਹੇ ਆ? ਕੀ ਸਾਥ ਦਿੱਤਾ ਜਾ ਰਿਹਾ ਤੁ- ਤੁਹਾਡੇ ਵੱਲੋਂ ਇਹਨਾਂ ਲੋਕਾਂ ਦਾ? ਸਾਨੂੰ ਖਾਧਾ ਜਾ ਰਿਹਾ, ਸਾਡੇ ਬੱਚਿਆਂ ਨੂੰ ਖਾਧਾ ਜਾ ਰਿਹਾ। ਸਾਨੂੰ ਕਿਉਂ ਤੁਸੀਂ ਸਾਡੇ ਪੇਸ਼ ਪਏ ਹੋਏ ਆ? ਅਸੀਂ ਵੀ ਇਸ ਇਹੀ ਜਨਮ ਲਿਆ, ਸਾਨੂੰ ਵੀ ਚੁਰਾਸੀ ਲੱਖ ਜੂਨ ਭੁਗਤ ਕੇ, ਚੁਰਾਸੀ ਲੱਖ ਜੂਨ ਭੁਗਤ ਕੇ ਸਾਨੂੰ ਵੀ ਇਹ ਜਨਮ ਮਿਲਿਆ, ਤੇ ਇਹ ਜਨਮ ਕੋਈ ਇਕੱਲਿਆ ਤੁਹਾਨੂੰ ਨਹੀਂ ਮਿਲਿਆ। ਔਰ ਤੁਸੀਂ ਇਸ ਜਨਮ ਦਾ ਜਿਹੜਾ ਆਨੰਦ ਮਾਣ ਰਹੇ ਆ, ਤੁਹਾਡੀ ਜ਼ਿੰਦਗੀ ਆ, ਤੁਹਾਨੂੰ ਤਗੜੇ ਰੈਂਕ ਦੇ ਅਫਸਰ ਸਲੂਟ ਮਾਰਦੇ ਆ ਤੇ ਸਾਨੂੰ ਮਾੜੇ ਤੋਂ ਮਾੜਾ ਅਫਸਰ ਵੀ ਦਬਕੇ ਮਾਰ ਕੇ ਲੰਘਦਾ। ਸਾਡਾ ਕਸੂਰ ਦੱਸੋ ਕੀ ਆ? ਅਸੀਂ ਮੁਰਦੇ ਹੋ ਚੁੱਕੇ ਆ, ਸਾਨੂੰ ਗਿਰਜਾਂ ਦੇ ਅੱਗੇ ਸਿੱਟ ਦਿੱਤਾ ਜਾਂਦਾ, ਸਾਨੂੰ ਹਰ ਕੋਈ ਆ ਕੇ ਕੋਈ ਨਵੇਂ ਤੋਂ ਨਵਾਂ ਖਾ ਕੇ ਲੰਘ ਜਾਂਦਾ। ਸਾਡਾ ਤਨ ਨਾ ਵੇਖੋ, ਸਾਡਾ ਮਨ ਵੇਖੋ। ਸਾਡਾ ਜਿਹੜਾ ਮਨ ਆ ਉਹ ਲੁੰਦਰਿਆ ਪਿਆ, ਸਾਡੇ ਪੱਲੇ ਕੱਖ ਨਹੀਂਗਾ। ਜਦੋਂ ਉਸ ਮਾਂ ਦਾ ਜਾ ਕੇ ਅੰਦਰੋਂ ਸਰੀਰ ਵੇਖੋ ਜੇ, ਜਿਸ ਮਾਂ ਦਾ ਬੱਚਾ ਨਸ਼ੇ 'ਚ ਤਬਾਹ ਹੋਵੇ ਔਰ ਦੂਜਾ ਬੱਚਾ ਰੁਜ਼ਗਾਰ ਪਿੱਛੇ ਫੱਟੜ ਹੋਇਆ ਪਿਆ ਹੋਵੇ, ਔਰ ਜਾਂ ਤੀਜੇ ਬੱਚੇ ਦੀ ਗੱਲ ਕਰੀਏ, ਚਾਹੇ ਉਹ ਧੀ ਭੈਣ ਹੋਵੇ ਜਿਹੜੀ ਘਰੇ ਵੇਖ ਰਹੀ ਆ ਕਿ ਬਾਪੂ ਬਿਨਾਂ ਇਲਾਜ ਤੋਂ ਪਿਆ, ਭਰਾ ਇੱਕ ਚਿੱਟੇ ਨਾਲ ਪਿਆ ਤੇ ਦੂਜਾ ਭਰਾ ਰੁਜ਼ਗਾਰ ਮੰਗਣ ਜਾਂਦਾ ਤਾਂ ਡਾਂਗਾਂ ਖਾ ਕੇ ਆ ਜਾਂਦਾ। ਉਹਨਾਂ ਦੇ ਮਨ ਵੇਖੋ, ਉਹਨਾਂ ਦੇ ਜਾ ਕੇ ਤੁਸੀਂ ਦੁੱਖ ਵੇਖੋ, ਤੁਹਾਨੂੰ ਫਿਰ ਪਤਾ ਲੱਗਣਾ। ਹੋ ਇਕੱਠੇ ਕਰਕੇ ਲੋਕਾਂ ਦਾ ਜਲੂਸ ਕੱਢਣ ਵਾਲਿਓ ਲੋਕੋ, ਉਹ ਹਰ ਇੱਕ ਕੁਰਸੀ ਤੇ ਜਿਹੜੇ ਬਿਰਾਜਮਾਨ ਹੋ ਕੇ ਬੈਠੇ ਆ, ਉਹ ਲੋਕੋ, ਉਹ ਚੰਗੇ ਐਮਐਲਓ, ਐਮਪੀਓ, ਸਾਡੇ ਲੋਕਾਂ ਦਾ ਹਾਲ ਜਾਣ ਲਓ। ਸਾਡੇ ਹੁਣ ਸਾਨੂੰ ਕਿੰਨਾ ਚਿਰ, ਕੀ ਸਾਡਾ ਕਸੂਰ ਕੀ ਆ? ਜਿਹੜੇ ਸਾਡੇ ਦੇਸ਼ ਦੇ ਐਮਪੀ ਆ, ਸਾਡੇ ਦੇਸ਼ ਦੇ ਐਮਐਲਏ, ਰਾਜ ਸਭਾ ਮੈਂਬਰ, ਤੁਸੀਂ ਵੀ ਮਾਂ ਦੇ ਪੇਟੋਂ ਜਨਮ ਲਿਆ ਤੇ ਅਸੀਂ ਵੀ ਮਾਂ ਦੇ ਪੇਟੋਂ ਜਨਮ ਲਿਆ। ਸਾਡਾ ਕਸੂਰ ਦੱਸੋ ਕੀ ਆ? ਕੀ ਤੁਹਾਡੇ ਤੇ ਜਿਹੜੇ ਪੰਜਾਬ ਦੇ ਲੀਡਰ ਆ, ਕੀ ਤੁਹਾਡੇ ਤੇ ਤਿੰਨ ਕਰੋੜ ਲੋਕ ਵਿਸ਼ਵਾਸ ਕਰ ਲੈਂਦੇ ਆ? ਕੀ ਇਹਨਾਂ ਦਾ ਗੁਨਾਹ? ਤਾਂ ਜੇਕਰ ਇਹਨਾਂ ਦਾ ਗੁਨਾਹ ਤਾਂ ਇਹਨਾਂ ਨੂੰ ਗੋਲੀ ਮਾਰ ਦਿਓ ਤਾਂ ਕਿ ਇਹ ਰੁਜ਼ਗਾਰ ਨਾ ਮੰਗ ਸਕਣ, ਦਵਾਈ ਨਾ ਮੰਗ ਸਕਣ, ਜੋ ਤੁਸੀਂ ਕਹਿੰਦੇ ਆ ਇਹ ਸਿੱਖਿਆ ਨਾ ਮੰਗ ਸਕਣ। ਜੇਕਰ ਸਾਡੇ ਦੇਸ਼ ਦੇ ਲੋਕ ਤੁਹਾਨੂੰ ਐਮਪੀ ਬਣਾ ਕੇ ਲੋਕ ਸਭਾ 'ਚ ਬਿਠਾ ਦਿੰਦੇ ਆ, ਕੀ ਸਾਡੇ ਦੇਸ਼ ਦੇ ਕਰੋੜਾਂ ਲੋਕਾਂ ਦਾ ਇਹ ਕਸੂਰ ਆ ਤਾਂ ਇਹਨਾਂ ਨੂੰ ਜੋ ਸਜ਼ਾ ਬਣਦੀ ਆ ਦੇ ਦਿਓ। ਸਾਡੇ ਦੇਸ਼ ਦੇ ਲੋਕਾਂ ਦਾ ਕਸੂਰ ਇਹ ਨਹੀਂਗਾ, ਸਾਡੇ ਦੇਸ਼ ਦੇ ਕਸੂਰ ਇਹ ਆ ਕਿ ਤੁਹਾਨੂੰ ਚੁਣ ਲਿਆ ਇਹਨਾਂ ਨੇ ਕਿ ਹਾਂਜੀ ਤੁਸੀਂ ਚੰਗੇ ਆ, ਤਾਂ ਫੇਰ ਜੇਕਰ ਤੁਹਾਨੂੰ ਇਹਨਾਂ ਨੇ ਚੰਗੇ ਬਣਾਇਆ ਤੇ ਤੁਸੀਂ ਇਹਨਾਂ ਨਾਲ ਮਾੜਾ ਕਿਉਂ ਕਰ ਰਹੇ ਆ? ਮੈਂ ਇੱਕੋ ਗੱਲ ਕਹੂੰਗਾ ਕਿ ਤੁਹਾਡੇ ਬੱਚੇ ਵੀ ਸੈੱਟ ਆ, ਤੁਹਾਡੇ ਰਿਸ਼ਤੇਦਾਰ ਵੀ ਸੈੱਟ ਹੋ ਜਾਂਦੇ ਆ, ਸਾਰਾ ਕੁਝ ਤੁਹਾਡੇ ਕੋਲ ਹੁੰਦਾ, ਹਰ ਚੀਜ਼ ਤੁਹਾਨੂੰ ਮਿਲਦੀ ਆ, ਤੇ ਇੱਥੇ ਤਾਂ ਲੋਕਾਂ ਨੂੰ ਇਨਸਾਫ ਤੱਕ ਨਹੀਂ ਮਿਲਦਾ ਬਿਨਾਂ ਧਰਨੇ ਲਾਉਣ ਤੋਂ। ਤੁਸੀਂ ਜਿਹੜੇ ਸਾਡੇ ਨੌਜਵਾਨਾਂ ਨੂੰ ਬਾਹਰੋਂ ਲਿਆ ਕੇ ਇੱਥੇ ਸਿੱਟਿਆ ਤੇ ਜਿਹੜੇ ਲੋਕਾਂ ਦੇ ਨਾਲ ਇਸ ਦੇਸ਼ ਦੇ ਵਿੱਚ ਅੱਤਿਆਚਾਰ ਹੋ ਰਿਹਾ, ਛੋਟੀਆਂ-ਛੋਟੀਆਂ ਬੱਚਿਆਂ ਤੇ ਹੋ ਜਾਂਦਾ, ਉਸ ਅੱਤਿਆਚਾਰ ਦੇ ਖਿਲਾਫ ਕੋਈ ਮੁਹਿੰਮ ਚਲਾਓ ਔਰ ਇਹਨਾਂ ਨੂੰ ਰੁਜ਼ਗਾਰ ਇੱਥੇ ਦਿਓ ਤਾਂ ਕਿ ਇਹ ਬਾਹਰ ਨਾ ਜਾਣ। ਤੇ ਤੁਸੀਂ ਜੇਕਰ ਚਾਹੋ ਤਾਂ ਜਿਹੜਾ ਟਰੰਪ ਵਾਲਾ ਆ ਕੇ ਸਾਡੇ ਬੱਚਿਆਂ ਨੂੰ ਗਿਰਜਾਂ ਕੋਲ ਸਿੱਟ ਗਿਆ ਇੱਕ ਹਿਸਾਬ ਦਾ, ਤੁਸੀਂ ਅਸਲ 'ਚ ਗਿਰਜਾਂ ਨਾਲੋਂ ਘੱਟ ਨਹੀਂ ਗੇ, ਯਾਦ ਰੱਖੋ। ਪਰ ਮੈਂ ਮਾਫੀ ਚਾਹੁੰਦਾ ਇਹ ਸ਼ਬਦ ਕਹਿਣ ਲੱਗਿਆ, ਜਿਵੇਂ ਗਿਰਜਾ ਸਾਨੂੰ ਖਾਣ ਵਾਸਤੇ ਆ, ਖਾਈ ਤਾਂ ਬਈ ਤੁਸੀਂ ਵੀ ਸਾਨੂੰ ਜਾਂਦੇ ਆ। ਸਾਡੇ ਦੇਸ਼ ਤੇ ਪੰਜਾਬ ਦੇ ਪੱਲੇ ਹੈ ਕੀ ਆ, ਇਹ ਦੇਸ਼ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ। ਤੁਸੀਂ ਲੋਕਾਂ ਦੇ ਨਾਲ ਇਨਸਾਫ ਕਰੋ, ਉਹਨਾਂ ਨੂੰ ਰੁਜ਼ਗਾਰ ਦਿਓ ਤਾਂ ਕਿ ਉਹ ਉਹਨਾਂ ਅੰਗਰੇਜ਼ਾਂ ਕੋਲ ਨਾ ਜਾਣ ਜਿਨ੍ਹਾਂ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਕਈ ਜਾਨਾਂ ਕੁਰਬਾਨ ਹੋਈਆਂ, ਕਈ ਜਵਾਨੀਆਂ ਤਬਾਹ ਹੋਈਆਂ। ਉਹਨਾਂ ਅੰਗਰੇਜ਼ਾਂ ਕੋਲ ਨਾ ਘੱਲੋ, ਨਾ ਘੱਲੋ। ਸਿਹਤ ਦਾ ਪ੍ਰਬੰਧ ਕਰੋ, ਰੁਜ਼ਗਾਰ ਦਾ ਪ੍ਰਬੰਧ ਕਰੋ, ਸਿੱਖਿਆ ਦਾ ਪ੍ਰਬੰਧ ਕਰੋ। ਸਾਰਿਆਂ ਨੇ ਇੱਥੇ ਜਾਮਾ ਇੱਕ ਵਾਰੀ ਲਿਆ ਦੂਰੀ ਯਾਰ, ਨਾ ਤਾਂ ਭਰਾਵੋ ਤੁਹਾਡਾ ਕਦੇ ਕੋਈ ਦਾਦਾ ਆਇਆ, ਨਾ ਕੋਈ ਪੜਦਾਦਾ ਆਇਆ। ਉਹ ਤੁਹਾਡਾ ਦਾਦਾ, ਤੁਹਾਡਾ ਪੜਦਾਦਾ, ਤੁਹਾਡਾ ਪਿਓ, ਤੁਹਾਡੀ ਮਾਂ ਬਿਨਾਂ ਇਲਾਜ ਤੋਂ, ਚੰਗੀ ਜ਼ਿੰਦਗੀ ਜੀਣ ਤੋਂ ਇੱਥੋਂ ਗਏ ਆ। ਤੇ ਇਹਨਾਂ ਲੀਡਰਾਂ ਨੂੰ ਸਵਾਲ ਕਰੋ, ਤੇ ਜਿਹੜੇ ਲੀਡਰ ਸਾਡਾ ਬੇੜਾ ਗਰਕੀ ਤੁਰੇ ਆਉਂਦੇ ਆ, ਸਾਡੇ ਨਾਲ ਵਿਸ਼ਵਾਸਘਾਤ ਨਾ ਕਰੋ, ਰੱਬ ਦੇ ਕਹਿਰ ਤੋਂ ਡਰੋ। ਤੁਹਾਡੇ ਅੱਗੇ ਬੇਨਤੀ ਆ। ਤੇ ਭਰਾਵੋ, ਜਿਹੜੇ ਲੋਕ ਇਹ ਕਹੀ ਜਾਂਦੇ ਆ ਕਿ ਰੋਕ ਲਿਆ ਟਰੰਪ ਨੇ, ਇਹ ਵੀਰੋ ਮਾੜੀ ਗੱਲ ਹੀ ਆ। ਜਿਹੜੇ ਬਾਹਰ ਜਾਂਦੇ ਆ, ਠੀਕ ਆ, ਕੁਝ ਮਾੜੇ ਵੀ ਹੁੰਦੇ ਆ ਦਾਸੇ ਬੀਸੇ, ਪਰ ਜ਼ਿਆਦਾਤਰ ਐਨ ਆਰ ਆਈਆਂ ਨੇ ਪੰਜਾਬ ਦੇ, ਦੇਸ਼ ਦੇ ਲੋਕਾਂ ਦੀ ਮਦਦ ਕੀਤੀ ਆ, ਚਾਹੇ ਉਹ ਕਿਸਾਨੀ 'ਚ ਕੀਤੀ ਹੋਵੇ, ਚਾਹੇ ਉਹ ਕਈ ਪਿੰਡਾਂ ਦੇ ਵਿੱਚ ਕੈਂਪ ਲਾ ਕੇ ਕੀਤੀ ਹੋਵੇ। ਕਈ ਐਨ ਆਰ ਆਈ ਇਹੋ ਜਿਹੇ ਵੀ ਬੈਠੇ ਆ, ਕਈਆਂ ਨੂੰ ਘਰ ਬਣਾ ਕੇ ਦੇ ਦਿੰਦੇ ਆ, ਕਈਆਂ ਦੇ ਇਲਾਜ ਕਰਾ ਕੇ ਦੇਈ ਜਾਂਦੇ ਆ। ਅੱਧੇ ਨਾਲੋਂ ਜ਼ਿਆਦਾ N G O N R I ਸਾਂਭੀ ਬੈਠੇ ਆ। ਤੁਹਾਡੇ ਮੰਤਰੀਆਂ, ਨੇ ਤੁਹਾਨੂੰ ਪਿੱਛੇ ਪਿੱਛਾ ਸਿੱਟਤਾ ਤੁਹਾਨੂੰ, ਪਰ ਤੁਹਾਨੂੰ ਐਨ ਆਰ ਆਈਆਂ ਨੇ ਪਿੱਛਾ ਨਹੀਂ ਦਿੱਤਾ। ਇਹ ਯਾਦ ਰੱਖੋ, ਜਿਹੜੀ ਗੱਲ ਸੱਚ ਆ ਉਹ ਕਰਨੀ ਚਾਹੀਦੀ ਆ। ਤੇ ਜਿਹੜੀ ਝਾੜੂ ਪਾਰਟੀ ਆ, ਤੁਹਾਨੂੰ ਵੀ ਐਨ ਆਰ ਆਈਆਂ ਨੇ ਕੋਈ ਪਿੱਛਾ ਨਹੀਂ ਦਿੱਤਾ, ਤੁਸੀਂ ਦੇਤਾ ਉਹਨਾਂ ਨੂੰ। ਯਾਦ ਰੱਖ ਲਓ, ਤੁਸੀਂ ਪਿੱਛਾ ਵਿਖਾਤਾ ਕਿ ਨਹੀਂ ਭਾਈ ਅਸੀਂ ਨਹੀਂ ਤੁਹਾਡੇ ਨਾਲ ਖੜ ਸਕਦੇ, ਨਾਲ ਖੜੋ ਉਹਨਾਂ ਦੇ, ਗੱਲ ਕਰੋ ਉਹਨਾਂ ਦੀ। ਸੱਟਾ ਪੰਜਾਬ 'ਚ ਦੇਸ਼ 'ਚ ਚੱਲ ਰਿਹਾ, ਇਹਨੂੰ ਸਰਕਾਰੀ ਕਰ ਦਿਓ। ਸਾਡੇ ਬੱਚੇ ਜਦੋਂ ਨਹੀਂ ਤੁਸੀਂ ਮੰਨਦੇ, ਸਰਕਾਰੀ ਕਰ ਦਿਓ, ਚੱਲੀ ਜਾਂਦਾ, ਸਰਕਾਰ ਇੱਥੋਂ ਚੱਲੀ ਜਾਂਦੀ ਆ। ਸ਼ਰਾਬ ਮਾਫੀਆ ਚੱਲ ਰਹੀ ਆ, ਸਰਕਾਰੀ ਕਰ ਦਿਓ। ਆਹ ਰੇਤ ਮਾਫੀਆ ਚੱਲ ਰਹੀ ਆ, ਸਰਕਾਰੀ ਕਰ ਦਿਓ। ਜੇਕਰ ਇਹ ਸਰਕਾਰੀ ਕਰ ਦੋ, ਬਹੁਤਿਆਂ ਨੂੰ ਰੁਜ਼ਗਾਰ ਮਿਲ ਜੂਗਾ। ਦਿਓ ਰੁਜ਼ਗਾਰ, ਦਿੰਦੇ ਕਿਉਂ ਨਹੀਂ? ਫੈਕਟਰੀਆਂ ਸਰਕਾਰੀ ਕਰ ਦੋ। ਹਰ ਫੈਕਟਰੀ ਪ੍ਰਾਈਵੇਟ ਕਿਉਂ ਹੋ ਰਹੀ ਆ? ਪ੍ਰਾਈਵੇਟ ਫੈਕਟਰੀਆਂ ਵਾਲੇ ਤੁਹਾਡੇ ਤੋਂ ਉੱਤੇ ਕਿਉਂ ਹੋ ਰਹੇ ਆ? ਤੁਹਾਨੂੰ ਫੰਡ ਦੇ ਕੇ ਤੁਹਾਡੇ ਤੋਂ ਕਾਰੋਬਾਰ ਚਲਾਈ ਜਾਂਦੇ ਆ। ਓਏ ਸਰਕਾਰੀ ਫੈਕਟਰੀਆਂ ਕਰ ਦੋ, ਇਹ ਰੁਜ਼ਗਾਰ ਹੀ ਰੁਜ਼ਗਾਰ ਮਿਲ ਜਾਣਗੇ। ਕਿਉਂ ਲੋਕਾਂ ਨੂੰ ਥੱਲੇ ਲਾਈ ਆਉਂਦੇ ਆ? ਰੱਬ ਦੇ ਘਰ ਜਾ ਕੇ ਨਿਆਂ ਦੇਣਾ ਪੈਣਾ। ਇੱਕ ਬੰਦੇ ਨੂੰ ਨਿਆਂ ਦੇਣਾ ਔਖਾ ਹੋ ਜਾਂਦਾ, ਇੱਕ ਬੰਦੇ ਨੂੰ, ਜਿਹੜਾ ਆਮ ਬੰਦਾ, ਉਹਨੂੰ ਆਪਦੇ ਰਿਸ਼ਤੇਦਾਰਾਂ ਦਾ, ਆਪਦੇ ਆਂਢ ਗੁਆਂਢ ਦਾ, ਆਪਦੇ ਪਿੰਡ ਦੇ ਲੋਕਾਂ ਦਾ ਨਿਆਂ ਦੇਣਾ ਔਖਾ ਹੋ ਜਾਂਦਾ। ਉਹ ਲੀਡਰੋ, ਕਰੋੜਾਂ ਲੋਕਾਂ ਦਾ ਨਿਆਂ ਕਿੱਥੇ ਦਿਓਗੇ? ਕਿੱਥੇ ਨਿਆਂ ਹੋਊਗਾ ਤੁਹਾਡਾ? ਸਮਝੋ ਇਸ ਗੱਲ ਨੂੰ, ਰੱਬ ਨੂੰ ਮੰਨੋ, ਰੱਬ ਨੂੰ ਜਾਣੋ, ਪਤਾ ਲੱਗੂਗਾ। ਉਹਦੀ ਕਚਹਿਰੀ ਦੇ ਵਿੱਚ ਇੱਕ ਮੁੱਖ ਮੰਤਰੀ ਨੂੰ ਤਿੰਨ ਕਰੋੜ ਲੋਕਾਂ ਦਾ ਨਿਆਂ ਦੇਣਾ ਪਊਗਾ। ਤਾਂ ਨਿਆਂ ਸਾਰੀ ਉਮਰ ਨਹੀਂ, ਸਾਰੀ ਜ਼ਿੰਦਗੀ ਚੱਲੀ ਜਾਊਗਾ ਨਿਆਂ। ਇਹ ਲੋਕ ਘਾਹ, ਇਹਨੂੰ ਜਿਹੜੇ ਲੋਕ ਚਰਨਗੇ ਘਾਹ ਹਰਾ ਹੋ ਜਾਊਗਾ, ਪਰ ਜਿਹੜਾ ਖਾ ਗਿਆ ਉਹਨੂੰ ਨਿਆਂ ਦੇਣਾ ਔਖਾ ਹੋ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਜੋ ਇਹ ਗੱਲ ਆ, ਮੈਂ ਬੇਨਤੀ ਕਰਦਾ ਕਿ ਸਾਨੂੰ ਮੁਰਦਿਆਂ ਤਰ੍ਹਾਂ ਜਿਵੇਂ ਗਿਰਜਾਂ ਖਾਂਦੀਆਂ, ਮੁਰਦਿਆਂ ਨੂੰ ਉਸੇ ਤਰ੍ਹਾਂ ਖਾਧਾ ਜਾ ਰਿਹਾ। ਇਹਨਾਂ ਲੀਡਰਾਂ ਨੂੰ ਸਵਾਲ ਕਰੋ। ਸੱਟੇ ਚਿੱਟੇ ਦੇਸ਼ ਦੇ ਵਿੱਚ ਚੱਲੀ ਜਾਂਦੇ ਆ, ਜਾਂ ਤਾਂ ਇਹਨਾਂ ਨੂੰ ਸਰਕਾਰੀ ਕਰੋ, ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲ ਜੇ। ਮੈਂ ਕੋਈ ਸੱਟੇ ਚਿੱਟਿਆਂ ਦੇ ਪੱਖ 'ਚ ਨਹੀਂਗਾ। ਆ ਜਿਹੜੇ ਕਹਿ ਲਓ ਸੱਟੇ ਚੱਲੀ ਜਾਂਦੇ ਆ ਤੇ ਚਿੱਟੇ ਨਸ਼ੇ ਤਾਂ ਇਹਨਾਂ ਨੂੰ ਬੰਦ ਕਰ ਦੇਣੇ ਚਾਹੀਦੇ ਆ, ਪਰ ਸਰਕਾਰ ਚੁੱਪ ਕਿਉਂ ਬੈਠੀ ਆ? ਸਰਕਾਰ ਜੇਕਰ ਕਰੋੜਾਂ ਲੋਕਾਂ ਨੂੰ ਲੋਕਡਾਊਨ 'ਚ ਘਰੇ ਬਿਠਾ ਸਕਦੀ ਹੈ ਤਾਂ ਨਸ਼ੇ ਤਾਂ ਅਕਸਰ ਕਿੰਨੇ ਕੁ ਹੋਣਗੇ? ਰੇਤ ਮਾਫੀਆ ਸਰਕਾਰੀ ਕਰ ਦਿਓ, ਸੱਟਾ ਸਰਕਾਰੀ ਕਰ ਦਿਓ, ਸ਼ਰਾਬ ਮਾਫੀਆ ਸਰਕਾਰੀ ਕਰ ਦਿਓ, ਤੁਹਾਨੂੰ ਰੁਜ਼ਗਾਰ ਮਿਲ ਜਾਣਗੇ। ਤੇ ਜਿਹੜਾ ਨਸ਼ੇ ਦੀ ਮੈਂ ਫਿਰ ਤੋਂ ਕਹਿਣਾ, ਮੈਂ ਕੋਈ ਉਹਨੂੰ ਪ੍ਰਮੋਟ ਨਹੀਂ ਕਰਦਾ, ਨਸ਼ੇ ਦੇ ਵਿਰੁੱਧ ਸੀ, ਪਰ ਜਦੋਂ ਸਰਕਾਰ ਨਸ਼ਾ ਬੰਦ ਕਰਾ ਕਿਉਂ ਨਹੀਂ ਰਹੀ? ਲੋਕ ਕਿਉਂ ਚੁੱਪ ਬੈਠੇ ਆ? ਜੇ ਸਰਕਾਰ ਪਿੱਛੇ ਹਟ ਗਈ, ਪ੍ਰਸ਼ਾਸਨ ਪਿੱਛੇ ਹਟ ਗਿਆ, ਪਿੰਡ ਦੇ ਲੋਕ ਬੋਲ ਪੈਣ, ਸਾਰੇ ਚੁੱਪ ਕਿਉਂ ਬੈਠੇ ਆ? ਲੋਕਾਂ ਦੇ ਨਾਲ ਨਿਆਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।